ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ 540 ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ 61% ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ 34% ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵਕਤ ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਔਰ ਜਿੱਥੇ ਇੱਕ ਗੁਰੂ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਲੋਕ ਇੱਥੇ ਪਹੁੰਚ ਰਹੇ ਨੇ ਸੇਵਾ ਦੇ ਲਈ ਔਰ ਵੱਖ-ਵੱਖ ਜਗ੍ਹਾਵਾਂ ਤੋਂ, ਜਿੱਦਾਂ ਪੰਜਾਬ ਦੀ ਕਿਤੇ ਵੀ ਗੱਲ ਕਰੀਏ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਲੋਕ ਪਹੁੰਚ ਰਹੇ ਨੇ ਸੇਵਾ ਲਈ। ਤੁਸੀਂ ਤਸਵੀਰ ਇੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਟਰਾਲੀਆਂ ਭਰ-ਭਰ ਕੇ ਜਿਹੜਾ ਵੱਖੋ ਵੱਖਰਾ ਸਮਾਨ, ਜਿਵੇਂ ਰਾਸ਼ਨ ਜਾਂ ਫਿਰ ਕੋਈ ਹੋਰ ਸਮੱਗਰੀ ਜੋ ਵੀ ਕੰਮ ਆਉਣ ਵਾਲੀ ਹੈ ਜਾਂ ਪਾਣੀ ਦੀਆਂ ਬੋਤਲਾਂ, ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨ ਪੰਜਾਬ ਦੇ ਲੈ ਕੇ ਆਏ ਨੇ। ਸੋ ਕਿਸ ਤਰੀਕੇ ਦੇ ਨਾਲ ਇੱਥੇ ਸੇਵਾ ਹੋ ਰਹੀ ਹੈ ਇਸ ਗੁਰੂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪਸ਼ੂਆਂ ਦਾ ਚਾਰਾ ਜਾਂ ਫਿਰ ਕੋਈ ਵੀ ਕਿਸੇ ਵੀ ਚੀਜ਼ ਦੀ ਜਿਸ ਨੂੰ ਜ਼ਰੂਰਤ ਹੋਵੇ, ਉਹ ਇੱਥੇ ਪਹੁੰਚ ਰਿਹਾ, ਇਸ ਗੁਰੂ ਘਰ ਦੇ ਵਿੱਚ ਪਹੁੰਚ ਰਿਹਾ ਹੈ। ਸੋ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਦੇ ਵਿੱਚ ਰਾਸ਼ਨ ਆ ਰਿਹਾ ਹੈ, ਪਸ਼ੂਆਂ ਦਾ ਜਿਹੜਾ ਚਾਰਾ ਆ ਰਿਹਾ ਹੈ, ਹੋਰ ਜਿਹੜੀਆਂ ਚੀਜ਼ਾਂ, ਪਾਣੀ ਆ ਰਿਹਾ ਹੈ। ਸੋ ਵੱਡੇ ਪੱਧਰ ਤੇ ਇਸ ਗੁਰੂ ਘਰ ਦੇ ਵਿੱਚ ਸੇਵਾ ਚੱਲ ਰਹੀ ਹੈ। ਜੋ ਕੋਈ ਵੀ ਇਸ ਪਾਸੇ ਆ ਰਿਹਾ ਡੇਰਾ ਬਾਬਾ ਨਾਨਕ, ਤਾਂ ਇਸ ਗੁਰੂ ਘਰ ਦੇ ਵਿੱਚ ਹੀ ਆ ਰਿਹਾ। ਇੱਥੇ ਹੀ ਜਿੰਨੀਆਂ ਵੀ ਜਿਹੜਾ ਸਮਾਨ ਹੈ ਉਹ ਇੱਥੇ ਉਤਰਦਾ ਪਿਆ ਹੈ, ਇਸ ਗੁਰੂ ਘਰ ਦੇ ਵਿੱਚ ਉਤਰਦਾ ਪਿਆ ਹੈ। ਇੱਥੇ ਵੀ ਤੁਸੀਂ ਪੜ੍ਹ ਸਕਦੇ ਹੋ, ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ। ਸੋ ਇਹ ਜਿਹੜੀ ਟਰਾਲੀ ਹੈ, ਜੈਤੋ ਤੋਂ ਟਰਾਲੀ ਆਈ ਹੋਈ ਹੈ। ਬਿਲਕੁਲ ਸਾਹਮਣੇ ਜਿਹੜੀ ਟਰਾਲੀ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਦੀ ਟਰਾਲੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਸੋ ਵੱਖੋ ਵੱਖ ਤਸਵੀਰਾਂ ਇੱਥੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਡੇਰਾ ਬਾਬਾ ਨਾਨਕ, ਜੋ ਕਿ ਇੱਥੋਂ ਦੇ ਹਾਲਾਤ ਵੀ ਕਾਫੀ ਮਾੜੇ ਨੇ, ਬਹੁਤ ਬੱਤਰ ਹਾਲਾਤ ਨੇ ਇੱਥੇ ਦੇ।
ਸੋ ਇਸ ਪਾਸੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਸੇਵਾ ਚੱਲ ਰਹੀ ਹੈ ਦਿਨ ਰਾਤ। ਸੋ ਬਿਲਕੁਲ ਸਾਹਮਣੇ ਇਸ ਗੁਰੂ ਘਰ ਦੇ ਵਿੱਚ ਦੀਆਂ ਤੁਸੀਂ ਜਿਹੜੀਆਂ ਤਸਵੀਰਾਂ ਉਹ ਦੇਖ ਸਕਦੇ ਹੋ। ਸੋ ਜਿੰਨੇ ਵੀ ਵਲੰਟੀਅਰ ਨੇ, ਜਿੰਨੇ ਵੀ ਹੜ੍ਹ ਪੀੜਤਾਂ ਲਈ ਜਿਹੜੇ ਕੰਮ ਕਰਦੇ ਪਏ ਨੇ, ਇਹ ਨੌਜਵਾਨ ਜਿਹੜੇ ਇੱਥੇ ਪਹੁੰਚੇ ਹੋਏ ਨੇ। ਜਿੰਨੀ ਵੀ ਰਾਹਤ ਸਮੱਗਰੀ ਇਸ ਗੁਰੂ ਘਰ ਦੇ ਵਿੱਚ ਆ ਰਹੀ ਹੈ, ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਪਹੁੰਚੇ ਹੋਏ ਨੇ, ਹੜ੍ਹ ਪੀੜਤਾਂ ਦੀ ਜਿਹੜੀ ਸੇਵਾ ਕਰਦੇ ਪਏ ਨੇ ਔਰ ਟਰਾਲੀਆਂ ਭਰ ਭਰ ਕੇ ਜਿਹੜਾ ਇੱਥੇ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਪਹੁੰਚਦੀ ਪਈ ਹੈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਹੋਰ ਵੀ ਜਿਹੜੇ ਨੌਜਵਾਨ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਔਰ ਇਸ ਤੋਂ ਇਲਾਵਾ ਹੋਰ ਤਸਵੀਰਾਂ ਜਿੱਥੇ ਹੜ੍ਹ ਆਇਆ ਹੋਇਆ, ਉਹ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਜਲਦੀ ਸਾਂਝੀਆਂ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵਕਤ ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਔਰ ਜਿੱਥੇ ਇੱਕ ਗੁਰੂ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਲੋਕ ਇੱਥੇ ਪਹੁੰਚ ਰਹੇ ਨੇ ਸੇਵਾ ਦੇ ਲਈ ਔਰ ਵੱਖ-ਵੱਖ ਜਗ੍ਹਾਵਾਂ ਤੋਂ, ਜਿੱਦਾਂ ਪੰਜਾਬ ਦੀ ਕਿਤੇ ਵੀ ਗੱਲ ਕਰੀਏ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਲੋਕ ਪਹੁੰਚ ਰਹੇ ਨੇ ਸੇਵਾ ਲਈ। ਤੁਸੀਂ ਤਸਵੀਰ ਇੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਟਰਾਲੀਆਂ ਭਰ-ਭਰ ਕੇ ਜਿਹੜਾ ਵੱਖੋ ਵੱਖਰਾ ਸਮਾਨ, ਜਿਵੇਂ ਰਾਸ਼ਨ ਜਾਂ ਫਿਰ ਕੋਈ ਹੋਰ ਸਮੱਗਰੀ ਜੋ ਵੀ ਕੰਮ ਆਉਣ ਵਾਲੀ ਹੈ ਜਾਂ ਪਾਣੀ ਦੀਆਂ ਬੋਤਲਾਂ, ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨ ਪੰਜਾਬ ਦੇ ਲੈ ਕੇ ਆਏ ਨੇ। ਸੋ ਕਿਸ ਤਰੀਕੇ ਦੇ ਨਾਲ ਇੱਥੇ ਸੇਵਾ ਹੋ ਰਹੀ ਹੈ ਇਸ ਗੁਰੂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪਸ਼ੂਆਂ ਦਾ ਚਾਰਾ ਜਾਂ ਫਿਰ ਕੋਈ ਵੀ ਕਿਸੇ ਵੀ ਚੀਜ਼ ਦੀ ਜਿਸ ਨੂੰ ਜ਼ਰੂਰਤ ਹੋਵੇ, ਉਹ ਇੱਥੇ ਪਹੁੰਚ ਰਿਹਾ, ਇਸ ਗੁਰੂ ਘਰ ਦੇ ਵਿੱਚ ਪਹੁੰਚ ਰਿਹਾ ਹੈ। ਸੋ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਦੇ ਵਿੱਚ ਰਾਸ਼ਨ ਆ ਰਿਹਾ ਹੈ, ਪਸ਼ੂਆਂ ਦਾ ਜਿਹੜਾ ਚਾਰਾ ਆ ਰਿਹਾ ਹੈ, ਹੋਰ ਜਿਹੜੀਆਂ ਚੀਜ਼ਾਂ, ਪਾਣੀ ਆ ਰਿਹਾ ਹੈ। ਸੋ ਵੱਡੇ ਪੱਧਰ ਤੇ ਇਸ ਗੁਰੂ ਘਰ ਦੇ ਵਿੱਚ ਸੇਵਾ ਚੱਲ ਰਹੀ ਹੈ। ਜੋ ਕੋਈ ਵੀ ਇਸ ਪਾਸੇ ਆ ਰਿਹਾ ਡੇਰਾ ਬਾਬਾ ਨਾਨਕ, ਤਾਂ ਇਸ ਗੁਰੂ ਘਰ ਦੇ ਵਿੱਚ ਹੀ ਆ ਰਿਹਾ। ਇੱਥੇ ਹੀ ਜਿੰਨੀਆਂ ਵੀ ਜਿਹੜਾ ਸਮਾਨ ਹੈ ਉਹ ਇੱਥੇ ਉਤਰਦਾ ਪਿਆ ਹੈ, ਇਸ ਗੁਰੂ ਘਰ ਦੇ ਵਿੱਚ ਉਤਰਦਾ ਪਿਆ ਹੈ। ਇੱਥੇ ਵੀ ਤੁਸੀਂ ਪੜ੍ਹ ਸਕਦੇ ਹੋ, ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ। ਸੋ ਇਹ ਜਿਹੜੀ ਟਰਾਲੀ ਹੈ, ਜੈਤੋ ਤੋਂ ਟਰਾਲੀ ਆਈ ਹੋਈ ਹੈ। ਬਿਲਕੁਲ ਸਾਹਮਣੇ ਜਿਹੜੀ ਟਰਾਲੀ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਦੀ ਟਰਾਲੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਸੋ ਵੱਖੋ ਵੱਖ ਤਸਵੀਰਾਂ ਇੱਥੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਡੇਰਾ ਬਾਬਾ ਨਾਨਕ, ਜੋ ਕਿ ਇੱਥੋਂ ਦੇ ਹਾਲਾਤ ਵੀ ਕਾਫੀ ਮਾੜੇ ਨੇ, ਬਹੁਤ ਬੱਤਰ ਹਾਲਾਤ ਨੇ ਇੱਥੇ ਦੇ। ਸੋ ਇਸ ਪਾਸੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਸੇਵਾ ਚੱਲ ਰਹੀ ਹੈ ਦਿਨ ਰਾਤ। ਸੋ ਬਿਲਕੁਲ ਸਾਹਮਣੇ ਇਸ ਗੁਰੂ ਘਰ ਦੇ ਵਿੱਚ ਦੀਆਂ ਤੁਸੀਂ ਜਿਹੜੀਆਂ ਤਸਵੀਰਾਂ ਉਹ ਦੇਖ ਸਕਦੇ ਹੋ। ਸੋ ਜਿੰਨੇ ਵੀ ਵਲੰਟੀਅਰ ਨੇ, ਜਿੰਨੇ ਵੀ ਹੜ੍ਹ ਪੀੜਤਾਂ ਲਈ ਜਿਹੜੇ ਕੰਮ ਕਰਦੇ ਪਏ ਨੇ, ਇਹ ਨੌਜਵਾਨ ਜਿਹੜੇ ਇੱਥੇ ਪਹੁੰਚੇ ਹੋਏ ਨੇ। ਜਿੰਨੀ ਵੀ ਰਾਹਤ ਸਮੱਗਰੀ ਇਸ ਗੁਰੂ ਘਰ ਦੇ ਵਿੱਚ ਆ ਰਹੀ ਹੈ, ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਪਹੁੰਚੇ ਹੋਏ ਨੇ, ਹੜ੍ਹ ਪੀੜਤਾਂ ਦੀ ਜਿਹੜੀ ਸੇਵਾ ਕਰਦੇ ਪਏ ਨੇ ਔਰ ਟਰਾਲੀਆਂ ਭਰ ਭਰ ਕੇ ਜਿਹੜਾ ਇੱਥੇ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਪਹੁੰਚਦੀ ਪਈ ਹੈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਸੋ ਹੋਰ ਵੀ ਜਿਹੜੇ ਨੌਜਵਾਨ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਔਰ ਇਸ ਤੋਂ ਇਲਾਵਾ ਹੋਰ ਤਸਵੀਰਾਂ ਜਿੱਥੇ ਹੜ੍ਹ ਆਇਆ ਹੋਇਆ, ਉਹ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਜਲਦੀ ਸਾਂਝੀਆਂ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵਕਤ ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਔਰ ਜਿੱਥੇ ਇੱਕ ਗੁਰੂ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਲੋਕ ਇੱਥੇ ਪਹੁੰਚ ਰਹੇ ਨੇ ਸੇਵਾ ਦੇ ਲਈ ਔਰ ਵੱਖ-ਵੱਖ ਜਗ੍ਹਾਵਾਂ ਤੋਂ, ਜਿੱਦਾਂ ਪੰਜਾਬ ਦੀ ਕਿਤੇ ਵੀ ਗੱਲ ਕਰੀਏ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਲੋਕ ਪਹੁੰਚ ਰਹੇ ਨੇ ਸੇਵਾ ਦੀ। ਤੁਸੀਂ ਤਸਵੀਰ ਇੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਟਰਾਲੀਆਂ ਭਰ-ਭਰ ਕੇ ਜਿਹੜਾ ਵੱਖੋ ਵੱਖਰਾ ਸਮਾਨ, ਜਿਵੇਂ ਰਾਸ਼ਨ ਜਾਂ ਫਿਰ ਕੋਈ ਹੋਰ ਸਮੱਗਰੀ ਜੋ ਵੀ ਕੰਮ ਆਉਣ ਵਾਲੀ ਹੈ ਜਾਂ ਪਾਣੀ ਦੀਆਂ ਬੋਤਲਾਂ, ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨ ਪੰਜਾਬ ਦੇ ਲੈ ਕੇ ਆਏ ਨੇ। ਸੋ ਕਿਸ ਤਰੀਕੇ ਦੇ ਨਾਲ ਇੱਥੇ ਸੇਵਾ ਹੋ ਰਹੀ ਹੈ ਇਸ ਗੁਰੂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪਸ਼ੂਆਂ ਦਾ ਚਾਰਾ ਜਾਂ ਫਿਰ ਕੋਈ ਵੀ ਕਿਸੇ ਵੀ ਚੀਜ਼ ਦੀ ਜਿਸ ਨੂੰ ਜ਼ਰੂਰਤ ਹੋਵੇ, ਉਹ ਇੱਥੇ ਪਹੁੰਚ ਰਿਹਾ, ਇਸ ਗੁਰੂ ਘਰ ਦੇ ਵਿੱਚ ਪਹੁੰਚ ਰਿਹਾ ਹੈ। ਸੋ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਦੇ ਵਿੱਚ ਰਾਸ਼ਨ ਆ ਰਿਹਾ ਹੈ, ਪਸ਼ੂਆਂ ਦਾ ਜਿਹੜਾ ਚਾਰਾ ਆ ਰਿਹਾ ਹੈ, ਹੋਰ ਜਿਹੜੀਆਂ ਚੀਜ਼ਾਂ, ਪਾਣੀ ਆ ਰਿਹਾ ਹੈ। ਸੋ ਵੱਡੇ ਪੱਧਰ ਤੇ ਇਸ ਗੁਰੂ ਘਰ ਦੇ ਵਿੱਚ ਸੇਵਾ ਚੱਲ ਰਹੀ ਹੈ। ਜੋ ਕੋਈ ਵੀ ਇਸ ਪਾਸੇ ਆ ਰਿਹਾ ਡੇਰਾ ਬਾਬਾ ਨਾਨਕ, ਤਾਂ ਇਸ ਗੁਰੂ ਘਰ ਦੇ ਵਿੱਚ ਹੀ ਆ ਰਿਹਾ। ਇੱਥੇ ਹੀ ਜਿੰਨੀਆਂ ਵੀ ਜਿਹੜਾ ਸਮਾਨ ਹੈ ਉਹ ਇੱਥੇ ਉਤਰਦਾ ਪਿਆ ਹੈ, ਇਸ ਗੁਰੂ ਘਰ ਦੇ ਵਿੱਚ ਉਤਰਦਾ ਪਿਆ ਹੈ। ਇੱਥੇ ਵੀ ਤੁਸੀਂ ਪੜ੍ਹ ਸਕਦੇ ਹੋ, ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ। ਸੋ ਇਹ ਜਿਹੜੀ ਟਰਾਲੀ ਹੈ, ਜੈਤੋ ਤੋਂ ਟਰਾਲੀ ਆਈ ਹੋਈ ਹੈ। ਬਿਲਕੁਲ ਸਾਹਮਣੇ ਜਿਹੜੀ ਟਰਾਲੀ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਦੀ ਟਰਾਲੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਸੋ ਵੱਖੋ ਵੱਖ ਤਸਵੀਰਾਂ ਇੱਥੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਡੇਰਾ ਬਾਬਾ ਨਾਨਕ, ਜੋ ਕਿ ਇੱਥੋਂ ਦੇ ਹਾਲਾਤ ਵੀ ਕਾਫੀ ਮਾੜੇ ਨੇ, ਬਹੁਤ ਬੱਤਰ ਹਾਲਾਤ ਨੇ ਇੱਥੇ ਦੇ। ਸੋ ਇਸ ਪਾਸੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿਸ ਤਰੀਕੇ ਦੇ ਨਾਲ ਇੱਥੇ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਸੇਵਾ ਚੱਲ ਰਹੀ ਹੈ ਦਿਨ ਰਾਤ। ਸੋ ਬਿਲਕੁਲ ਸਾਹਮਣੇ ਇਸ ਗੁਰੂ ਘਰ ਦੇ ਵਿੱਚ ਦੀਆਂ ਤੁਸੀਂ ਜਿਹੜੀਆਂ ਤਸਵੀਰਾਂ ਉਹ ਦੇਖ ਸਕਦੇ ਹੋ। ਸੋ ਜਿੰਨੇ ਵੀ ਵਲੰਟੀਅਰ ਨੇ, ਜਿੰਨੇ ਵੀ ਹੜ੍ਹ ਪੀੜਤਾਂ ਲਈ ਜਿਹੜੇ ਕੰਮ ਕਰਦੇ ਪਏ ਨੇ, ਇਹ ਨੌਜਵਾਨ ਜਿਹੜੇ ਇੱਥੇ ਪਹੁੰਚੇ ਹੋਏ ਨੇ। ਜਿੰਨੀ ਵੀ ਰਾਹਤ ਸਮੱਗਰੀ ਇਸ ਗੁਰੂ ਘਰ ਦੇ ਵਿੱਚ ਆ ਰਹੀ ਹੈ, ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਪਹੁੰਚੇ ਹੋਏ ਨੇ, ਹੜ੍ਹ ਪੀੜਤਾਂ ਦੀ ਜਿਹੜੀ ਸੇਵਾ ਕਰਦੇ ਪਏ ਨੇ ਔਰ ਟਰਾਲੀਆਂ ਭਰ ਭਰ ਕੇ ਜਿਹੜਾ ਇੱਥੇ ਸਮੱਗਰੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਪਹੁੰਚਦੀ ਪਈ ਹੈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਹੋਰ ਵੀ ਜਿਹੜੇ ਨੌਜਵਾਨ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਔਰ ਇਸ ਤੋਂ ਇਲਾਵਾ ਹੋਰ ਤਸਵੀਰਾਂ ਜਿੱਥੇ ਹੜ੍ਹ ਆਇਆ ਹੋਇਆ ਹੈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਜਲਦੀ ਸਾਂਝੀਆਂ ਕਰਾਂਗੇ।